ਇੱਕ ਮਿੰਟ। ਇੱਕ ਫੋਟੋ ਲੈ ਲਈ।
ਇੱਕ ਘਰੇ ਆਉਂਦਿਆਂ ਦਾ ਵੀ ਵਿੱਚ ਪਾ ਲਈਏ।
ਹਾਂ, ਉਹ ਲੈ ਲਈ।
ਬਹੁਤ ਵੱਡੇ ਵੱਡੇ ਅਫਸਰ ਆਏ ਆ, ਸੀਪੀ ਤੱਕ ਲੁਧਿਆਣੇ ਤੋਂ ਆਏ ਸੀਗੇ ਮੇਰੇ ਕੋਲ। ਮੈਂ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਕਹਿੰਦਾ, ਬਾਈ ਮੈਂ ਤੁਹਾਡੇ ਕੋਲ ਬੇਨਤੀ ਕਰਦਾ, ਜਿਹਨੇ ਕਤਲ ਕੀਤਾ ਉਹਨੂੰ ਹਵਾਲਾਤ 'ਚ ਬੰਦ ਕਰ ਦਿਓ, ਮੇਰੇ ਪਿੱਛੇ ਹੱਥ ਬੰਨ੍ਹ ਦਿਓ, ਮੂੰਹ ਤੇ ਮੇਰੇ ਕੱਪੜਾ ਬੰਨ੍ਹ ਦਿਓ। ਮੈਂ ਕਮ ਸੇ ਕਮ ਪੁੱਛ ਤਾਂ ਲਵਾਂ, ਇਹ ਜਿਹੀ ਗਲਤੀ ਕਿਹੜੀ ਹੋ ਗਈ ਮੇਰੇ ਪਰਿਵਾਰ ਤੋਂ ਜਿਹੜੀ ਐਡੀ
ਦਿਲਰੋਜ਼ ਹੈ, ਆਪ ਜੀ ਉਹਨਾਂ ਦੇ ਕੀ ਲੱਗਦੇ ਹੋ?
ਮੈਂ ਉਹਦੇ ਫਾਦਰ ਹਾਂ ਜੀ।
ਇਹ ਮਦਰ ਜੀ?
ਮਦਰ।
ਤੇ ਇਹ ਮਤਲਬ ਜਿਹੜਾ ਉਦੋਂ ਬੱਚੀ ਕਿੰਨੇ ਚਿਰ ਦੀ ਸੀ?
ਢਾਈ ਸਾਲ।
ਢਾਈ ਸਾਲ ਦੀ। ਕੀ ਤੁਹਾਨੂੰ ਲੋਕਾਂ ਵੱਲੋਂ ਜਾਂ ਕਿਵੇਂ ਕਿਸ ਤਰ੍ਹਾਂ ਤੁਸੀਂ ਆਪਦੀ ਜਿਹੜੀ ਵੇਰਵੇ ਦੇ ਬਾਰੇ ਥੋੜ੍ਹਾ ਜਿਹਾ ਆਪ ਹੀ ਜਾਣਕਾਰੀ ਦਿਓ।
ਕੋਈ ਕੰਟਰੀ ਇਹੋ ਜਿਹੀ ਹੈ ਨਹੀਂ ਜਿੱਥੋਂ ਮੈਨੂੰ ਨਹੀਂ ਫੋਨ ਆਇਆ, ਜਿਨ੍ਹਾਂ ਨੇ ਨਹੀਂ ਦੁੱਖ ਮੰਨਿਆ ਦਿਲਰੋਜ਼ ਦਾ ਜੀ।
ਜੀ।
ਤੇ ਸੰਗਤ ਦੀ ਹਰ ਇੱਕ ਦੀ ਇਹੀ ਅਰਦਾਸ ਸੀ ਵੀ ਇਹਨੂੰ ਪਾਪਣ ਨੂੰ ਫਾਂਸੀ ਦੀ ਸਜ਼ਾ ਹੋਵੇ। ਉਹ ਸਾਰੀ ਸੰਗਤ ਨੇ ਅਰਦਾਸ ਕੀਤੀ ਤੇ ਸੰਗਤ ਦੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਤੇ ਸੰਗਤ ਦੀ ਅਰਦਾਸ ਹੋਈ ਕਿ ਲਈ ਵੀ ਇਹਨੂੰ ਫਾਂਸੀ ਸਜ਼ਾ ਹੋਵੇ, ਤੇ ਜੱਜ ਸਾਹਿਬ ਨੇ ਫਾਂਸੀ ਦੇ ਆਰਡਰ ਕੀਤੇ ਆ। ਤੇ ਕੋਟਨ ਕੋਟ ਧੰਨਵਾਦ ਕਰਦੇ ਹਾਂ ਜੀ ਜੱਜ ਸਾਹਿਬ ਦਾ, ਪੂਰੀ ਸੰਗਤ ਦਾ, ਸਾਡੇ ਵਕੀਲ ਸਾਹਿਬ ਪਰਉਪਕਾਰ ਸਿੰਘ ਘੁੰਮਣ ਜੀ, ਜਿਨ੍ਹਾਂ ਨੇ ਇੱਦਾਂ ਫੈਸਲਾ ਲੜਿਆ ਜੀ, ਸਾਡੇ ਨਾਲ ਕੀਤਾ ਸਾਰਾ ਕੁਝ ਜੀ।
ਹਾਂਜੀ। ਇੱਕ ਫਰੀ ਵੀ ਫਰੀ ਲੜਿਆ ਗਿਆ।
ਵਕੀਲ ਸਾਹਿਬ ਨੇ ਕੋਈ ਪੈਸਾ ਨਹੀਂ ਲਿਆ, ਫ੍ਰੀ ਆਫ ਕੋਸਟ ਸਾਡਾ ਕੇਸ ਲੜਿਆ ਜੀ ਉਹਨਾਂ ਨੇ ਜੀ। ਸੰਗਤ ਨੇ ਬਹੁਤ ਅਰਦਾਸਾਂ ਸੀਗੀਆਂ ਜੀ ਲਈ ਵੀ ਇਸ ਪਾਪਣ ਨੂੰ ਫਾਂਸੀ ਦੇ ਸਜ਼ਾ ਹੋਣੀ, ਤੇ ਉਹ ਜੱਜ ਸਾਹਿਬ ਨੇ ਆਰਡਰ ਕੀਤੇ ਜੀ। ਕੋਟਨ ਕੋਟ ਸੈਸ਼ਨ ਜੱਜ ਸਾਹਿਬ ਮਨੀਸ਼ ਸਿੰਘ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਜੋ ਤੁਹਾਡੀ ਗੁਆਂਢਣ ਸੀਗੀ, ਕੀ ਉਹਦੇ ਨਾਲ ਤੁਹਾਡੀ ਕੋਈ ਪੁਰਾਣੀ ਰੰਜਿਸ਼ ਸੀਗੀ?
ਨਹੀਂ ਜੀ, ਜੈਲਸ ਕਰਦੀ ਸੀਗੀ ਜੀ, ਜੈਲਸ ਕਰਕੇ ਉਹਨੇ ਕੀਤਾ ਜੀ ਉਹਦਾ।
ਜੈਲਸ ਕਿਸੇ ਤਰ੍ਹਾਂ ਦੀ ਜੈਲਸ ਜੀ?
ਲਈ ਮੈਂ ਆਪਣੇ ਕਹਿੰਦੀ ਮੈਂ ਆਪਣੇ ਬੱਚਿਆਂ ਨੂੰ ਬਹੁਤ ਸਮਾਨ ਲੈ ਕੇ ਆਉਂਦਾ, ਉਸ ਚੀਜ਼ ਦੀ ਜੈਲਸ ਸੀਗੀ ਜੀ।
ਤੇ ਤੁਹਾਨੂੰ ਲੋਕਾਂ ਵੱਲੋਂ, ਪੰਜਾਬ ਵੱਲੋਂ ਕੀ ਫੋਨ ਵਗੈਰਾ ਜਾਂ ਆਏ ਹੁਣ ਵੀ ਆਉਂਦੇ ਨੇ, ਜਾਂ ਕਿਸ ਤਰ੍ਹਾਂ ਦੀਆਂ ਤੁਹਾਨੂੰ ਰਿਸਪੌਂਸ ਮਿਲਿਆ ਜਨਤਾ ਵੱਲੋਂ, ਪਬਲਿਕ ਵੱਲੋਂ?
ਬਹੁਤ ਜ਼ਿਆਦਾ ਜੀ। ਮੈਂ ਤੁਹਾਨੂੰ ਦੱਸਿਆ ਜੀ, ਕੋਈ ਕੰਟਰੀ ਨਹੀਂ ਜਿੱਥੋਂ ਮੈਨੂੰ ਨਹੀਂ ਕੋਈ ਫੋਨ ਆ ਰਹੇ ਜੀ। ਹੁਣ ਬਸ ਸਾਰੇ ਲੋਕਾਂ ਦੀਆਂ ਇਹੀ ਅਰਦਾਸ ਆ ਲਈ ਵੀ ਉਹ ਦਿਨ ਕਦੋਂ ਆਵੇ ਜਦੋਂ ਇਸ ਪਾਪਣ ਨੂੰ ਫਾਂਸੀ ਦੇ ਤਖਤੇ ਲਟਕਾਇਆ ਜਾਵੇ। ਅਸੀਂ ਵੀ ਇਹੀ ਅਰਦਾਸ ਕਰਦੇ ਹਾਂ, ਤੁਹਾਡੇ ਮੀਡੀਆ ਜਹੀਂ ਬੇਨਤੀ ਕਰਦੇ ਹਾਂ ਕਿ ਲਈ ਵੀ ਸੰਗਤ ਜੀ ਅਰਦਾਸ ਕਰਿਓ ਲਈ ਵੀ ਉਹ ਦਿਨ ਵੀ ਦੂਰ ਨਹੀਂ ਜਿਸ ਦਿਨ ਉਹਨੂੰ ਫਾਂਸੀ ਦੇ ਤਖਤੇ 'ਤੇ ਲਟਾਇਆ ਜਾਵੇ। ਸੰਗਤ ਦੀ ਅਰਦਾਸ ਕਦੇ ਬਿਰਥ ਨਹੀਂ ਹੁੰਦੀ। ਸੰਗਤ ਨੇ ਅਰਦਾਸ ਕੀਤੀ ਉਹਨੂੰ ਫਾਂਸੀ ਹੋਵੇ, ਤੇ ਉਹ ਫਾਂਸੀ ਵੀ ਹੋਈ ਆ, ਤੇ ਹੁਣ ਅਰਦਾਸ ਸੰਗਤ ਕਰੂਗੀ ਲਈ ਵੀ ਉਹਨੂੰ ਕਦੋਂ ਤਖਤੇ ਤੇ ਲਟਾਇਆ ਜਾਵੇ।
ਤੁਸੀਂ ਘਰ lehraagaga ਵਿਖੇ ਆਏ ਹੋ, ਕਿਵੇਂ ਮਹਿਸੂਸ ਕਰਦੇ ਹੋ, ਕਿਵੇਂ ਤੁਹਾਨੂੰ ਲੱਗਿਆ, ਕਿ ਆਪਦੀਆਂ ਮਨ ਦੀਆਂ ਭਾਵਨਾਵਾਂ ਜਿਹੜੀਆਂ?
ਅੱਜ ਦੀਆਂ ਸਹੀ ਦੱਸਾਂ ਤਾਂ ਮੈਂ ਜ਼ਿੰਦਗੀ 'ਚ ਇਹ ਦਿਨ ਭੁੱਲ ਹੀ ਨਹੀਂ ਸਕਦਾ। ਮੇਰੇ ਇੰਨਾ ਇਹਨਾਂ ਨੇ ਸਤਿਕਾਰ ਕੀਤਾ
ਜੀ,
ਇੰਨਾ ਮੇਰਾ ਜੀ ਆਇਆਂ ਨੂੰ ਕੀਤਾ। ਮੈਂ ਇਹ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੈਂ ਨਾਂ ਲਊਂਗਾ ਤਾਂ ਮੈਂ ਪਾਪਾਂ ਨੂੰ ਭਾਕੀ ਆ। ਇੰਨੇ ਵਧੀਆ ਬੰਦੇ ਆ ਇਹ।
ਤੁਹਾਡੀ ਇਹਨਾਂ ਨਾਲ ਜਾਣ ਪਛਾਣ ਕਿਵੇਂ ਹੋਈ?
ਇਹ ਜਾਣ ਪਹਿਚਾਣ ਦਿਲਰੋਜ਼ ਦਾ ਘਰੇ ਅਫਸੋਸ ਕਰਨ ਆਏ ਸੀ ਜੀ, ਉਦੋਂ ਜਾਣ ਪਹਿਚਾਣ ਹੋਈ ਆ ਜੀ।
ਜੀ।
ਹੁਣ ਤਾਂ ਮੇਰਾ ਪਰਿਵਾਰ ਹੈ ਜੀ, ਮੇਰਾ ਆਪਣੇ ਪਰਿਵਾਰ ਦੇ ਕੋਲੇ ਆਇਆ ਮੈਂ ਜੀ।
ਜੀ।
ਮੈਂ ਕਿ ਮੈਂ ਨਹੀਂ ਕਹਿੰਦਾ ਰਾਜਕੁਮਾਰ ਰਾਜਕੁਮਾਰ ਦੇ ਕੋਲੇ ਆਇਆ, ਮੈਂ ਆਪਣੇ ਪਰਿਵਾਰ ਦੇ ਘਰੇ ਆਇਆ ਜੀ।
ਬਿਲਕੁਲ।
ਮੇਰਾ ਬਹੁਤ ਵਧੀਆ ਆਇਆ ਨੂੰ ਜੀ ਆਇਆਂ ਨੂੰ ਕੀਤਾ ਮੇਰਾ ਜੀ।
ਹਰਪ੍ਰੀਤ ਸਿੰਘ ਜੀ, ਤੁਸੀਂ ਇੱਥੇ ਆਏ ਹੋ ਸਾਡੇ ਸ਼ਹਿਰ, ਤੁਹਾਡਾ ਸਵਾਗਤ ਹੈ। ਲੇਕਿਨ ਅਸੀਂ ਤੁਹਾਡੇ ਤੋਂ ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹੁੰਦੇ ਹਾਂ, ਜਿਹੜੀ ਬੱਚੀ ਦਿਲਰੋਜ਼ ਦਾ ਮਰਡਰ ਹੋਇਆ ਹੈ, ਉਹ ਕਿਹੜੀ ਤਰੀਕ ਨੂੰ ਹੈ? ਵੈਸੇ ਦੁਖਦਾਈ ਘਟਨਾ, ਬਹੁਤ ਜ਼ਿਆਦਾ ਦੁਖਦਾਈ ਘਟਨਾ ਹੈ। ਇਸ ਨੂੰ ਸਾਰੇ ਸੰਸਾਰ ਨੇ ਇਹਦੀ ਪੀੜਾ ਜਿਹੜੀ ਦੀ ਵਿਅਕਤ ਕੀਤੀ ਹੈ। ਇਹ ਪੁੱਛਣਾ ਚਾਹੁੰਦੇ ਕਿਹੜੀ ਡੇਟ ਨੂੰ ਇਹਨਾਂ ਦਾ ਮਰਡਰ ਹੋਇਆ ਸੀ ਜੀ? ਜੀ।
ਸ਼ਾਮ ਦਾ ਦੁਪਹਿਰ ਤੋਂ ਬਾਅਦ ਦਾ ਟਾਈਮ ਸੀ ਜਦੋਂ ਕਤਲ ਹੋਇਆ ਜੀ ਉਹਦਾ।
ਜੀ
ਸਾਡੀ ਗੁਆਂਢਣ ਸੀ ਨੀਲਮ,
ਜੀ
ਉਹ ਬੱਚੀ ਨੂੰ ਐਕਟਿਵਾ ਤੇ ਬਿਠਾ ਕੇ ਲੈ ਗਈ ਘਰ ਤੋਂ ਕੋਈ ਅੱਠ ਦਸ ਪੰਦਰਾਂ ਵੀਹ ਕਿਲੋਮੀਟਰ ਦੂਰ ਹੀ। ਮੂੰਹ ਦੇ ਵਿੱਚ ਰੇਤਾ ਭਰ ਕੇ ਜੀ, ਮੂੰਹ ਦੇ ਵਿੱਚ ਰੇਤਾ ਭਰ ਕੇ ਜਦੋਂ ਦੇਖਿਆ ਮੂੰਹ ਭਰ ਗਿਆ, ਉਦੋਂ ਬਾਅਦ 'ਚ ਉਂਗਲਾਂ ਮਾਰੀਆਂ ਮੂੰਹ ਦੇ ਵਿੱਚ ਜੀ, ਨੇ ਰੇਤਾ ਅੱਗੇ ਤੱਕ ਚਲੇ ਜਾਵੇ।
ਜੀ ਜੀ
ਫਿਰ ਵੀ ਦੇਖਿਆ ਬੱਚੀ ਜਿਉਂਦੀ ਆ। ਫਿਰ ਬੱਚੀ ਦਾ ਸਿਰ ਥੱਲੇ, ਲੱਤਾਂ ਤਾਂਹ ਕਰਕੇ ਟੋਏ ਦੇ ਵਿੱਚ ਦੱਬ ਕੇ ਉੱਤੇ ਰੇਤਾ ਪਾ ਕੇ ਘਰੇ ਆ ਗਈ ਸੀ।
ਜੀ ਫਿਰ ਤੁਹਾਨੂੰ ਇਸ ਦਾ ਕਿਵੇਂ ਪਤਾ ਲੱਗਿਆ ਵੀ ਉਹਨਾਂ ਨੇ ਮਰਡਰ ਕੀਤਾ ਜੀ?
ਇਹ ਮਰਡਰ ਸਾਰੇ ਸਰਕਾਰੀ ਕੈਮਰਿਆਂ ਦੇ ਵਿੱਚ, ਜਿਹੜੇ ਮੁਹੱਲਿਆਂ 'ਚ ਕੈਮਰੇ ਲੱਗੇ, ਸਾਰਿਆਂ ਦੇ ਵਿੱਚ ਆ ਗਈ ਜੀ।
ਜੀ।
ਫਿਰ ਮੰਨ ਵੀ ਗਈ ਆਪ ਵੀ ਸਾਰਾ।
ਜੀ, ਫਿਰ ਹੁਣ ਜਿਹੜਾ ਕੇਸ ਸੀ ਇਹ ਉਸ ਤੋਂ ਬਾਅਦ ਕਿੱਥੇ ਚਲਾ ਗਿਆ?
ਹੁਣ ਲੁਧਿਆਣੇ ਸੈਸ਼ਨ ਕੋਰਟ ਨੇ ਸਜ਼ਾ ਸੁਣਾਤੀ ਜੀ ਫਾਂਸੀ ਦੀ।
ਜੀ।
ਤਿੰਨ ਧਾਰਾਂ ਲੱਗੀਆਂ ਸੀ, ਤਿੰਨਾਂ ਧਾਰਾਂ 'ਚ ਸਜ਼ਾ ਸੁਣਾਤੀ। ਇੱਕ ਧਾਰਾ 'ਚ ਪੰਜ ਸਾਲ ਦੀ ਸਜ਼ਾ ਜੀ, ਦੂਜੀ ਧਾਰਾ 'ਚ ਜਿੰਨੀ ਦੇਰ ਜਿਏਂਗੀ ਉਨੀ ਦੇਰ ਕੈਦ ਹੈ ਤੈਨੂੰ, ਤੀਜੀ ਧਾਰਾ 'ਚ ਫਾਂਸੀ ਦੀ ਸਜ਼ਾ ਜੀ।
ਜੀ, ਇਹ ਮਤਲਬ ਸਾਰੇ ਇਸ ਦੇ ਦੁੱਖ ਵਿਅਕਤ ਕੀਤਾ, ਆਲ ਪੰਜਾਬ ਨੇ ਕੀਤਾ ਜੀ। ਕੀ ਹੁਣ ਤੁਸੀਂ ਕੋਰਟ ਤੋਂ ਕੀ ਉਮੀਦ ਕਰਦੇ ਹੋ ਅੱਗੇ?
ਕੋਰਟ ਨੇ ਅੱਜ ਤੱਕ ਵਧੀਆ ਫੈਸਲਾ ਦਿੱਤਾ, ਗਾਂਹ ਵੀ ਮੈਨੂੰ ਉਮੀਦ ਆ ਵਧੀਆ ਫੈਸਲਾ ਦਊ ਜੀ। ਤੁਹਾਡੇ ਭੈਣ ਭਰਾਵਾਂ ਦੀਆਂ ਅਰਦਾਸਾਂ ਵਾ ਜੀ, ਪਹਿਲਾਂ ਵੀ ਮੈਨੂੰ ਅਰਦਾਸਾਂ ਕੰਮ ਆਈਆਂ, ਹੁਣ ਗਾਂਹ ਵੀ ਕੰਮ ਆਉਣਗੀਆਂ ਜੀ।
ਕਿਰਨ।
ਕਿਰਨ, ਕਿਰਨ ਬੇਟਾ, ਤੁਸੀਂ ਦਿਲਰੋਜ਼ ਦੀ ਮਾਤਾ ਜੀ ਹੋ। ਤੁਸੀਂ ਕਿਵੇਂ, ਕਿਸ ਤਰ੍ਹਾਂ ਤੁਹਾਡੀਆਂ ਭਾਵਨਾਵਾਂ ਨੇ ਜਦੋਂ ਮਰਡਰ ਹੋਇਆ, ਕਿਵੇਂ ਹੋਇਆ ਤੇ ਕੀ ਤੁਹਾਨੂੰ ਹੁਣ ਕਿੱਥੇ ਤੱਕ ਅੰਜਾਮ ਨੂੰ ਕੇਸ ਪਹੁੰਚ ਗਿਆ? ਕੀ ਤੁਹਾਡੀ ਆਤਮਾ ਜਾਂ ਮਨ ਤੁਹਾਡਾ ਕੀ ਕਹਿੰਦਾ? ਸੰਤੁਸ਼ਟ ਹੋ ਤੁਸੀਂ ਮਾਨਯੋਗ ਕੋਰਟ ਤੋਂ? ਅੱਗੇ ਕੀ ਉਮੀਦ ਰੱਖਦੇ ਹੋ ਉਹਨਾਂ ਕੋਲੋਂ?
ਹਾਂਜੀ, ਉਸ ਟਾਈਮ ਤਾਂ ਸਿਰਫ ਗੁੰਮਣ ਤੱਕ ਹੀ ਪਤਾ ਸੀਗਾ ਅਤੇ ਬਾਅਦ 'ਚ ਮੈਂ ਤਾਂ ਸਟੇਬਲ ਨਹੀਂ ਸੀ। ਤੋ ਜੋ ਡਿਸੀਜ਼ਨ ਆਇਆ ਵਾ, ਬਿਲਕੁਲ ਉਹ ਤੋਂ ਸੈਟਿਸਫਾਈ ਹਾਂ ਅਤੇ ਅੱਗੇ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜਾ ਡਿਸੀਜ਼ਨ ਲਿਆ ਗਿਆ ਵਾ ਅਤੇ ਇਹਨੂੰ ਕੰਪਲੀਟ ਕਰਕੇ ਉਹਨੂੰ ਫਾਂਸੀ ਜਲਦੀ ਦਿੱਤੀ ਜਾਵੇ। ਬਸ।